ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਤੇ ਨੀ ਕੋਮਲ। ਬਹੁਤ ਹੀ ਵਧੀਆ ਕੰਪੋਜੀਸ਼ਨ ਵਿੱਚ ਇਹ ਸ਼ਬਦ ਤਿਆਰ ਕੀਤਾ ਗਿਆ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੋ ਕਿਰਪਾ ਤੇ ਸੁਖ ਪਾਇਆ, ਤੋ ਕਿਰਪਾ ਤੇ ਸੁਖ ਪਾਇਆ, ਤੋ ਕਿਰਪਾ ਤੇ ਸੁਖ ਪਾਇਆ, ਤੋ ਕਿਰਪਾ ਤੇ ਸੁਖ ਪਾਇਆ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੂੰ ਦਾਨਾ ਤੂੰ ਅਬਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਤੂੰ ਅਡੋਲ ਕਦੇ ਡੋਲੇ ਨਾਹੀ, ਤਾਂ ਹਮ ਕੈਸੀ ਤਾਤੀ, ਤਾਂ ਹਮ ਕੈਸੀ ਤਾਤੀ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮਹਿ ਮਾਨਕ ਲਾਲਾ। ਤੁਮ ਦੇਵੋ ਹੋ ਤਿਲ ਸੰਕ ਨ ਮਾਨੋ ਹੋ, ਹਮ ਪੁੰਚੈ ਹੈ ਸਦਾ ਨਿਹਾਲਾ, ਸਦਾ ਨਿਹਾਲਾ। ਹਮ ਪੁੰਚੈ ਸਦਾ ਨਿਹਾਲਾ। ਏਕੈ ਏਕੈ ਏਕ ਤੂੰ ਹੀ, ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਹੋ ਖੀਰਾ। ਹਮ ਖੇਲਹਿ ਸਭ ਲਾਡ ਲਡਾਵੈ ਹੈ, ਹਮ ਖੇਲਹਿ ਸਭ ਲਾਡ ਲਡਾਵੈ ਹੈ। ਤੁਮ ਸਦਗੁਨੀ ਗਹੀਰਾ, ਤੁਮ ਸਦਗੁਨੀ ਗਹੀਰਾ। ਏਕੈ ਏਕੈ ਏਕ ਤੂੰ ਹੀ, ਤੁਮ ਪੂਰਨ ਪੂਰ ਰਹੇ, ਸੰਪੂਰਨ ਹਮ ਭੀ ਸੰਗ ਅਗਾਏ, ਸੰਪੂਰਨ ਹਮ ਭੀ ਸੰਗ ਅਗਾਏ। ਮਿਲਤ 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 ਮਿਲ ਰਹਿਆ, ਨਾਨਕ ਕਹਿਨ ਨਾ ਜਾਏ, ਨਾਨਕ ਕਹਿਨ ਨਾ ਜਾਏ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ। ਇਹ ਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਬਾਕੀ ਦਾ ਸ਼ਬਦ ਸਿੱਖਦੇ ਹਾਂ ਜੀ। ਅਸਥਾਈ ਅਤੇ ਬਾਕੀ ਅੰਤਰੇ ਹੁਣ ਆਪਾਂ ਸਲੋ ਸਲੋ ਸੁਰਾਂ ਦੇ ਨਾਲ ਸਰਗਮ ਦੇ ਨਾਲ ਸਿੱਖਦੇ ਹਾਂ ਜੀ। ਏਕੈ ਏਕੈ ਏਕ ਤੂੰ ਹੀ, ਸਰਗਮ ਨੀ ਸਾ ਨੀ ਸਾ ਸਾ ਰੇ ਗ ਰੇ ਸਾ ਸਾ ਰੇ ਰੇ, ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ, ਏਕੈ ਏਕੈ ਤੂੰ, ਨੀ ਸਾ ਨੀ ਸਾ ਸਾ ਰੇ ਗ ਮ, ਨੀ ਸਾ ਨੀ ਸਾ ਸਾ ਰੇ ਗ, ਨੀ ਸਾ ਨੀ ਸਾ ਸਾ ਰੇ ਮ ਗ ਰੇ ਰੇ ਸਾ ਸਾ। ਏਕੈ ਏਕੈ ਤੂੰ ਰਾਇਆ, ਨੀ ਸਾ ਨੀ ਸਾ ਸਾ ਰੇ ਮ ਗ ਰੇ ਰੇ ਸਾ ਸਾ। ਅਗਲੀ ਲਾਈਨ, ਤੋ ਕਿਰਪਾ ਤੇ, ਤੋ ਕਿਰਪਾ ਤੇ, ਗਾ ਮ ਪ ਸਾ ਨੀ ਦਾ, ਤੋ ਕਿਰਪਾ ਤੇ ਸੁਖ ਪਾਇਆ, ਨੀ ਪਾ ਮ ਗ ਪਾ, ਸੁਖ ਪਾਇਆ, ਨੀ ਪਾ ਮ ਗ ਪਾ, ਤੋ ਕਿਰਪਾ ਤੇ, ਤੋ ਕਿਰਪਾ ਤੇ, ਸਾ ਸਾ ਨੀ ਪਾ ਮ ਗ ਰੇ, ਸੁਖ ਪਾਇਆ, ਮ ਗ ਰੇ ਸਾ ਸਾ ਸੁਖ ਪਾਇਆ, ਮ ਗ ਰੇ ਸਾ ਰੇ, ਮ ਗ ਰੇ ਸਾ ਸਾ, ਤੋ ਕਿਰਪਾ ਤੇ, ਸਾ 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 ਨੀ ਪਾ ਮ ਗ ਰੇ, ਮ ਗ ਰੇ ਸਾ ਸਾ ਸਾ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ।
ਤੂੰ ਦਾਨਾ ਤੂੰ ਅਬਚਲ ਤੂੰ ਹੀ, ਸਾ ਸਾ ਨੀ ਪਾ ਨੀ ਨੀ ਸਾ ਸਾ ਸਾ, ਸਾ ਨੀ ਪਾ ਨੀ ਨੀ ਸਾ ਸਾ। ਤੂੰ ਦਾਨਾ ਤੂੰ ਅਬਚਲ ਤੂੰ ਹੀ, ਸਾ ਨੀ ਪਾ ਨੀ ਨੀ ਸਾ ਸਾ ਸਾ, ਸਾ ਨੀ ਪਾ ਨੀ ਨੀ ਸਾ ਸਾ ਸਾ। ਅਗਲੀ ਲਾਈਨ, ਤੂੰ ਦਾਨਾ ਤੂੰ ਅਬਚਲ ਤੂੰ ਹੀ, ਤੂੰ ਹੀ, ਸਾ ਸਾ ਨੀ ਦਾ ਇਕੱਠੀ ਆ ਜਾਏਗੀ, ਸਾ ਨੀ ਪਾ ਨੀ ਨੀ ਸਾ ਸਾ ਨੀ ਦਾ। ਤੂੰ ਹੀ ਤੂੰ ਜਾਤ ਮੇਰੀ, ਤੂੰ ਜਾਤ ਮੇਰੀ, ਧਾ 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 ਧਾ, ਤੂੰ ਤੂੰ ਜਾਤ ਮੇਰੀ ਪਾਤੀ, ਨੀ ਪਾ ਮੰਗਾ ਪਾ ਪਾ ਪਾਤੀ, ਨੀ ਪਾ ਮੰਗਾ ਪਾ ਪਾ। ਤੂੰ ਅਡੋਲ ਕਦੇ ਡੋਲੇ ਨਾਹੀ, ਤਾਂ ਹਮ ਕੈਸੀ ਤਾਤੀ ਤਾਤੀ। ਅਗਲੀ ਲਾਈਨ ਇਹਦੀ ਸਰਗਮ ਸੇਮ ਆ ਜਾਏਗੀ। ਤੂੰ ਤਾਂ ਹਮ ਕੈਸੀ, ਤਾਂ ਹਮ ਕੈਸੀ, ਪਾ ਸਾ ਸਾ ਨੀ ਪਾ ਮਾ ਗਾ ਰੇ ਮਾ ਗਾ ਰੇ ਸਾ ਸਾ ਸਾ, ਇਹ ਅਸਥਾਈ ਵਾਲੀ ਸਰਗਮ ਸੇਮ ਆ ਜਾਏਗੀ। ਤਾਂ ਹਮ ਕੈਸੀ ਤਾਤੀ, ਏਕੈ ਏਕੈ ਏਕ ਤੂੰ ਹੀ। ਇਹ ਅਸਥਾਈ ਤੇ ਪਹਿਲਾਂ ਸਰਗਮ ਦੇ ਨਾਲ ਆਪਾਂ ਗਾਇਨ ਕੀਤਾ ਹੈ। ਹੁਣ ਆਪਾਂ ਬਾਕੀ ਦੇ ਅੰਤਰੇ ਸਲੋ ਸਲੋ ਸੁਰਾਂ ਦੇ ਸਿੱਖਦੇ ਹਾਂ ਜੀ। ਦੂਸਰਾ ਅੰਤਰਾ, ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮਹਿ ਮਾਨਕ ਲਾਲਾ, ਤੁਮ ਦੇਵੋ ਤਿਲ ਸੰਕ ਨ ਮਾਨੋ, ਹਮ ਪੁੰਚੈ ਹੈ ਸਦਾ ਨਿਹਾਲਾ। ਨੈਕਸਟ ਅੰਤਰਾ। ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਖੀਰਾ। ਹਮ ਖੇਲੈ ਹੈ ਸਭ ਲਾਡ ਲਡਾਵੈ ਹੈ, ਤੁਮ ਸਦਗੁਣੀ ਗਹੀਰਾ। ਲਾਸਟ ਅੰਤਰਾ। ਤੁਮ ਪੂਰਨ ਪੂਰ ਰਹੇ, ਸੰਪੂਰਨ ਹਮ ਭੀ ਸੰਗ ਅਗਾਏ। ਮਿਲਤ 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 ਮਿਲ ਰਹਿਆ, ਨਾਨਕ ਕਹਿਨ ਨਾ ਜਾਏ। ਨਾਨਕ ਕਹਿਨ ਨਾ ਜਾਏ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਰਗਮ ਦੇ ਨਾਲ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਇਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।